ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਬਿਓ? ਤੇ ਲਓ ਜੀ, ਆਪਾਂ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਆ। ਦੂਜਾ ਬਲੌਗ ਆ ਆਪਣਾ ਮਾਤਾ ਉਹਨਾਂ ਦੇ ਨਾਲ, ਤੇ ਤੁਹਾਨੂੰ ਬਿਲਕੁਲ ਪਿੰਡਾਂ ਵਾਲਾ ਘਰੇਲੂ ਬਲੌਗ ਤੇ ਪਰਿਵਾਰ 'ਚ ਬੈਠ ਕੇ ਦੇਖਣ ਵਾਲੇ ਬਲੌਗ ਮਿਲਿਆ ਕਰਨਗੇ। ਪੁਰਾਣੀਆਂ ਗੱਲਾਂ, ਆਪਣੇ ਕਲਚਰ ਦੀਆਂ ਗੱਲਾਂ, ਸਾਰਾ ਕੁਝ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਉਹ ਦੇਖੋ ਸਾਡੇ ਚੁੱਲ੍ਹੇ ਚੌਂਕੇ, ਸਾਰਾ ਕੁਝ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ, ਬਣੇ ਰਹੋ। ਆਜੋ ਫਿਰ ਤੁਹਾਨੂੰ ਮਿਲਾਉਂਦੇ ਆ ਮਾਤਾ ਉਹਨਾਂ ਦੇ ਨਾਲ। ਲਓ ਜੀ, ਬਲੌਗ ਹੋ ਗਿਆ ਸ਼ੁਰੂ ਆਪਣਾ। ਤੇ ਇੰਟਰੋਡਕਸ਼ਨ ਦੇ ਦੇਵਾਂ ਪਹਿਲਾਂ। ਹਰਬੰਸ ਕੌਰ ਛੋਟੀ ਮੰਮੀ, ਚਰਨਜੀਤ ਕੌਰ ਵੱਡੀ ਮੰਮੀ, ਤੇ ਇਹ ਸਾਡਾ ਛੋਟਾ ਜਿਹਾ ਪਰਿਵਾਰ ਆ।
ਆਹ ਨੌ ਕਾਹ ਲਿਆ।
ਤੇ ਬਾਕੀ ਸਾਡੇ ਬਾਹਰ ਨੇ ਸਾਰੇ ਭਰਾ ਯੂਕੇ, ਭਾਬੀ ਯੂਕੇ, ਭੈਣ ਕੈਨੇਡਾ, ਪ੍ਰਾਹੁਣਾ ਕੈਨੇਡਾ। ਤੇ ਡੈਡੀ ਹੁਣੀ ਨੇ, ਉਹਨਾਂ ਨੇ ਬਲੌਗ ਦੇ ਵਿੱਚ ਆਉਣਾ ਨਹੀਂ। ਬਾਕੀ ਗੱਲਾਂ ਬਾਤਾਂ ਜਿਵੇਂ ਜਿਵੇਂ ਹੁੰਦੀਆਂ ਜਾਣਗੀਆਂ ਤੁਹਾਡੇ ਨਾਲ ਆਪਾਂ ਕਰਦੇ ਜਾਵਾਂਗੇ। ਇਹ ਇੰਟਰੋਡਕਸ਼ਨ ਸੀ। ਤੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਬਾਈ। ਜਮਾ ਘਰੇਲੂ, ਪਿਓਰ ਘਰੇਲੂ ਬਲੌਗ ਤੁਹਾਨੂੰ ਦਿਖਾਇਆ ਕਰਾਂਗੇ।
ਮੈਂ ਤਾਂ ਪਹਿਲਾਂ ਕਹਿ
ਹਾਂ, ਚੁੱਲ੍ਹੇ ਚੌਂਕੇ, ਘਰ ਦੀਆਂ ਚੀਜ਼ਾਂ, ਸਾਰਾ ਕੁਝ ਤੁਹਾਨੂੰ ਦਿਖਾਇਆ ਕਰਾਂਗੇ। ਬਣੇ ਰਹੋ ਬਲੌਗ ਦੇ ਨਾਲ। ਅੱਗੇ ਅੱਗੇ ਹਲੇ ਥੋੜ੍ਹਾ ਹੌਲੀ ਹੌਲੀ ਬੋਲਣ 'ਚ ਉਹ ਕਰਨੀ ਆ, ਜਦੋਂ ਬੋਲਦੀਆਂ ਹੋਣਗੀਆਂ ਮੈਂ ਵਿੱਚ ਜਾ ਕੇ ਵੀਡੀਓ ਬਣਾ ਲੈਣੀ ਆ, ਫਿਰ ਐਕਣ ਲੋਟ ਆਊਗਾ ਕੰਮ, ਨਹੀਂ ਤਾਂ ਇਹਨਾਂ ਨੇ ਬੋਲਣਾ ਹੀ ਨਹੀਂ ਹੈਗਾ। ਤੇ ਠੀਕ ਆ ਬਾਈ, ਮਿਲਦੇ ਆ ਅਗਲੀ ਕਲਿੱਪ ਦੇ ਵਿੱਚ। ਬਣੇ ਰਹੋ ਬਾਈ, ਐਂਡ ਤੱਕ ਦੇਖਿਓ ਵਲੌਗ। ਧੰਨਵਾਦ। ਕਿਉਂ ਦੇਖੋ ਬਾਈ, ਮੰਮੀ ਨੇ ਦਿਮਾਗ ਲਾਤਾ। ਉਹ ਕੀ ਕਰਦੇ ਹੁੰਦੇ ਆ ਮੰਮੀ, ਫਿਰ ਕੀ ਭਰਦੇ ਹੁੰਦੇ ਹੈ?
ਹਮ।
ਫਿਰ ਕੀ ਭਰਨੀ ਸੀ?
ਢਿੱਲੀ ਹੋ ਗਈ।
ਓ ਰੀਲ ਜੀ ਗਈ ਸਿੱਧੀ ਮੂੰਹ 'ਚ ਉੱਬੜ ਕੇ। ਦਿਮਾਗ ਤਾਂ ਹੈ ਮੰਮੀ, ਦਿਮਾਗ ਹੈ ਤੇਰੇ ਕੋਲ। ਖੋਜੀ ਬੱਚਿਆਂ ਨੂੰ। ਮੰਮੀ ਆਪਣੀ ਵੀਡੀਓ ਨੂੰ ਥੋੜਾ ਜਿਹਾ ਪਿਆਰ ਮਿਲਿਆ ਹਲੇ, ਹੌਲੀ ਹੌਲੀ ਲੱਗ ਜੂ ਮਿਲਣ। ਤੇ ਇਹ ਕਿਹਦਾ ਸੂਟ ਸਿਉਂਤਾ ਜਾ ਰਿਹਾ?
ਮੇਰਾ ਆਪ।
ਅਰੇ ਵਾਹ ਬੇਟੇ, ਮੌਜ ਕਰਦੀ ਆਪਨੇ ਤੋਂ। ਤੇ ਹੋਰ ਕੋਈ ਸੁਣਾ ਗੱਲਬਾਤ?
ਗੱਲਬਾਤ ਤਾਂ ਕੋਈ ਨਹੀਂ, ਬਸ
ਹੈਂ
ਸੂਟ ਸਿਉਂ ਲਿਆ।
ਸਿਉਂਤਾ ਗਿਆ?
ਕਮੀਜ਼ ਰਹਿ ਗਿਆ, ਸਲਵਾਰ ਸਿਉਂਤੀ ਬਸ, ਕਮੀਜ਼ ਰਹਿ ਗਈ।
ਮੰਮੀ ਆਪਦੇ ਸੂਟ ਆਪੇ ਸਿਉਂ ਲੈਂਦੀ ਆ। ਮੈਂ ਕਿਹੜੀ ਕਿੰਨੀ ਉਮਰ ਚ ਲੱਗੀ ਸੀ ਸੂਟ ਸਿਉਣ ਤੂੰ?
15 ਸਾਲ।
15 ਸਾਲ ਦੀ ਉਮਰ 'ਚ? ਉਹ ਵਾਹ ਵੀ ਵਾਹ, ਕਿਹਤੋਂ ਸਿੱਖੀ ਸੀ?
ਮੈਂ ਨੌਵੀਂ ਚ ਪੜ੍ਹਦੀ ਸੀ ਜਦ ਮੈਂ ਆਪਦਾ ਸੂਟ ਆਪ ਸਿਉਂ ਲੈਂਦੀ ਸੀ।
ਉਹ ਬੱਲੇ, ਕਿਹਤੋਂ ਸਿੱਖੀ ਸੀ?
ਹੈਂ?
ਕੋਚ ਕੌਣ ਸੀ ਤੇਰਾ?
ਕੋਈ ਵੀ ਨਹੀਂ।
ਕਿਸੇ ਨੂੰ ਦੇਖ ਕੇ ਤਾਂ ਸਿੱਖੀ ਹੋਵੇਂਗੀ, ਮਾਸੀ ਨੂੰ, ਨਾਨੀ ਨੂੰ।
ਬੀਬੀ ਸਿਉਂ ਲੈਂਦੀ ਤੇ ਮਾਸੀ ਸਿਉਂ ਲੈਂਦੀ ਸੀ, ਦਰਸ਼ਨਾ ਸੀ, ਉਹਦੇ ਕੋਲ ਜਾ ਪੈਂਦੇ ਸੀ।
ਐਂ ਦੇਖ ਦੇਖ ਕੇ ਸਿੱਖ ਗਈ ਹੈਂ।
ਹਾਂ, ਦੇਖ ਦੇਖ ਕੇ ਸਿੱਖ ਗਈ।
ਅੱਛਾ।
ਉਦੋਂ ਇੰਚੀ ਟੇਪ ਥੋੜ੍ਹੇ ਹੁੰਦੇ ਸੀ, ਉਦੋਂ ਤਾਂ ਗਾਜ ਹੁੰਦੇ ਸੀ।
ਇਹ ਉਂਗਲਾਂ ਨਾਲ ਮਿਣ ਦਿੰਦੇ ਸੀ।
ਲੀਰ ਤੇ ਨਾ ਗਾਜ ਬਣਾਏ ਹੁੰਦੇ ਸੀ।
ਅੱਛਾ।
ਨਿਸ਼ਾਨ ਲਾ ਕੇ। ਉਹਦੇ ਗਾਜ ਦੇ ਹਿਸਾਬ ਨਾਲ।
ਉੱਚੀ ਬੋਲ ਥੋੜ੍ਹਾ ਜਿਹਾ।
ਨਾ।
ਦੇਖ ਲਓ ਬਈ, ਐਂ ਸਿੱਖੇ ਸੀ ਉਦੋਂ ਸੂਟ। ਜਦ ਮੈਂ 15 ਸਾਲ ਦੀ ਸੀ, 9ਵੀਂ ਕਲਾਸ ਦੇ ਵਿੱਚ ਸੂਟ ਸਿਉਣਾ ਸਿੱਖ ਗਈ ਸੀ। ਤੇ ਹੋਰ ਗੱਲਬਾਤ ਫਿਰ ਕਰਾਉਂਦੇ ਹਾਂ। ਦੇਖਿਆ ਕਰੋ ਸਾਡਾ ਮਾਂ ਪੁੱਤ ਦਾ ਬਲੌਗ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਈ। ਹੌਲੀ ਹੌਲੀ ਲੱਗਾਂਗੇ ਅਸੀਂ ਵਧੀਆ ਤਰੀਕੇ ਨਾਲ ਬਣਾਉਣ। ਹਲੇ ਤਾਂ ਨਾ ਮੈਨੂੰ ਇੰਨਾ ਹਿਸਾਬ ਕਿਤਾਬ ਆ ਬਲੌਗਾਂ ਦਾ, ਨਾ ਮਾਤਾ ਨੂੰ। ਮਾਤਾ ਨੂੰ ਤਾਂ ਚੱਲ ਕੀ ਹੋਣਾ।
ਮੰਮੀ ਨਾਲ ਬਣਾ ਲਾ, ਬਥੇਰੀ ਗੱਲਾਂ ਮਾਰਦੀ।
ਜਦੋਂ ਦੋਨੇ ਜਣੀਆਂ ਬੈਠੀਆਂ, ਸਾਡੀ ਬਾਈ ਜੁਆਇੰਟ ਫੈਮਿਲੀ ਆ, ਮੈਂ ਤੁਹਾਨੂੰ ਦੱਸ ਦੇਵਾਂ ਪਹਿਲਾਂ। ਉਹ ਮੰਮੀ ਬੈਠੀ ਆ ਮੇਰੀ ਤਾਈ, ਉਹ ਮੇਰੀ ਤਾਈ ਆ, ਮੈਂ ਮੰਮੀ ਕਹਿੰਦਾ। ਇੱਥੇ ਸਾਡੀ ਜੁਆਇੰਟ ਫੈਮਿਲੀ ਆ, ਅਸੀਂ ਇਕੱਠੇ ਰਹਿੰਦੇ ਹਾਂ। ਭਰਾ ਮੇਰਾ ਇੰਗਲੈਂਡ ਗਿਆ ਹੋਇਆ, ਭੈਣ ਮੇਰੀ ਕੈਨੇਡਾ ਅਤੇ ਮੈਂ ਇੱਥੇ ਧੱਕੇ ਖਾ ਰਿਹਾ। ਉਹ ਦਿਓ ਪਿਆਰ ਬਾਈ, ਹੈ ਨਾ। ਬਾਕੀ cricket ਦੀਆਂ ਰੀਲਾਂ ਤਾਂ ਆਉਂਦੀਆਂ ਰਹਿਣਗੀਆਂ ਨਾ, ਸ਼ਾਰਟ ਵੀਡੀਓ ਆਉਂਦੀਆਂ ਰਹਿਣਗੀਆਂ cricket ਦੀਆਂ, ਪਰ ਆਹ ਘਰੇਲੂ ਬਲੌਗ ਬਣਾਇਆ ਕਰੂੰ ਮੈਂ, ਤੁਹਾਨੂੰ ਦਿਖਾਇਆ ਕਰੂੰਗਾ ਨਾ ਘਰ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕੰਮ ਹੁੰਦਾ, ਕਿਵੇਂ ਅਸੀਂ ਚੁੱਲ੍ਹੇ 'ਤੇ ਸਾਡੀ ਰੋਟੀ ਬਣਦੀ ਆ ਬਈ, ਸਾਰਾ ਕੁਝ ਚੁੱਲ੍ਹੇ 'ਤੇ ਹੀ ਕਰਦੇ ਹਾਂ ਅਸੀਂ, ਗੈਸ 'ਤੇ ਸਿਰਫ ਚਾਹ ਚਾਹ ਬਣਦੀ ਆ। ਸਾਰਾ ਕੁਝ ਦਿਖਾਇਆ ਕਰੂੰ ਬਾਈ, ਤੁਸੀਂ ਸ਼ੇਅਰ ਕਰਿਓ ਵੱਧ ਤੋਂ ਵੱਧ, ਲਾਈਕ ਕਰਿਓ ਹੈ ਨਾ, ਕਮੈਂਟ ਕਰ ਦਿਆ ਕਰੋ ਪਿਆਰਾ ਜਿਹਾ, ਤਾਂ ਸਾਡਾ ਹੌਸਲਾ ਵਧੇ। ਧੰਨਵਾਦ। ਮੰਮੀ ਥੱਕ ਗਈ ਇਹ ਯੋਗਾ ਕਰਦੀ ਸੀ।
ਥੱਕ ਗਈ, ਯੋਗਾ ਵੀ ਅੱਜ ਹੋਇਆ ਹੀ ਨਹੀਂ ਯੋਗਾ।
ਤੇ ਕਰਦੀ ਹੁੰਦੀ ਆ?
ਆਹੋ, ਗੋਡਿਆਂ ਦਾ ਕਰਦੀ
ਕਿਵੇਂ? ਇੱਕ ਵਾਰੀ ਦੱਸਿਓ, ਮੰਮੀ ਦੇ ਗੋਡੇ ਦੁਖਦੇ ਰਹਿੰਦੇ ਆ ਨਾ, ਵੀ ਇਹਦਾ ਕੋਈ ਹੱਲ? ਢੂਹੀ ਦੇ ਵਿੱਚ ਵੀ, ਮੰਮੀ ਢੂਹੀ ਦੇ ਵਿੱਚ ਕੀ ਪ੍ਰੋਬਲਮ ਆਈ ਸੀ?
ਹੈ। ਮਣਕੇ ਟੇਢੇ ਹੋਏ ਨੇ।
ਹੈਂ?
ਮਣਕੇ ਟੇਢੇ ਹੋਏ ਨੇ।
ਮਣਕੇ ਟੇਢੇ ਹੋਏ ਨੇ, ਇਹਦੀ ਕੋਈ ਐਕਸਰਸਾਈਜ਼ ਜਾਂ ਕੀ ਹੈ ਨਾ, ਦੱਸਿਓ ਮਾੜਾ ਜਿਹਾ।
ਐਕਸਰਸਾਈਜ਼ ਫੇਰ ਕਰਦੀ।
ਜੇ ਕਿਸੇ ਭਰਾ ਨੂੰ ਪਤਾ ਇਹਦੇ ਬਾਰੇ ਨੌਲੇਜ ਹੈਗੀ ਆ, ਜ਼ਰੂਰ ਕਮੈਂਟ ਕਰਿਓ। ਤੇ ਗੋਡੇ ਦਰਦ ਕਰਦੇ ਹੁੰਦੇ ਨੇ ਤੇ ਨਾਲ ਢੂਹੀ ਦਰਦ ਕਰਦੀ ਹੈ। ਸੋ ਆਹ ਹੁਣ ਵੀ ਦੇਖ ਲਓ ਮੰਮੀ ਦੇ ਬੈਲਟ ਲੱਗੀ ਹੋਈ ਆ। ਦੇਖਿਓ ਮੇਰਾ ਭਰਾ, ਬਸ ਵੱਧ ਤੋਂ ਵੱਧ ਬਾਈ ਪਿਆਰ ਦਿਓ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ।